ਕਬੱਡੀ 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 ਸਸਿਕਾਲ ਜੀ ਮੈਂ ਅੱਜ ਕਬੱਡੀ ਪਲੇਅਰ ਜੀਤ ਕੋਟਲੀ ਦੀ ਗੱਲ ਕਰਦਾ ਮੈਂ ਪਰਸਪਰ ਨੂੰ ਬਹੁਤਾਂ ਨੀਨਾ ਮੈਂ ਪਰਸਨਲੀ ਮਿਲਿਆ ਨਾ ਮੈਂ ਇਹਨਾਂ ਦੇ ਤਰੇ ਨੂੰ ਖੇਡਦਾ ਦੇਖਿਆ ਉਸ ਵਾਰ ਉਹ ਮੈਂ ਨਾ ਜਾਣਦਾ ਕਿ ਛੋਟਾ ਸੀਗਾ ਜਦੋਂ ਜਿਉਂਦਾ ਸੀਗਾ ਉਹ ਉਹਨੇ ਹਾੜੇ ਕੀਤੇ ਤਰਲੇ ਕੀਤੇ ਵਧੀਆ ਖੇਡਿਆ ਹੁਣ ਮੈਂ ਪੋਸਟਾਂ ਵਿੱਚ ਪੜ੍ਹ ਰਿਆ ਉਹਨਾਂ ਹੁਣ 28 ਮੋਟਰਸਾਈਕਲ ਜਿੱਤੇ ਆ ਹੋਰ ਵੀ ਵਿਚਾਰੇ ਦੇ ਨਾਮ ਜਿੱਤੇ ਆ ਹਨ ਕਿਸੇ ਨੇ ਵੀ ਬਾਹ ਨਹੀਂ ਫੜੀ ਜਾਉਂਦੇ ਦੀ ਪਰ ਮੋਟਰ ਹੁਣ ਆ ਡੋਨਟ نو ਹੁਣ ਉਹਨੂੰ ਕੋਈ 20000 ਦੇ ਜੂ ਕਿ 50000 ਦੇ ਜੂ ਕਿ ਲੱਖ ਦੇ ਜੂ ਬੱਚਿਆਂ ਨੂੰ ਮੈਂ ਵੀ ਉਹਦੀ ਸਟੱਡੀ ਕਰਾ ਦਾਂਗੇ ਅਸੀਂ ਉਹ ਕਰਾ ਦਾਂਗੇ ਜੋ ਕਰਾ ਦਾਂਗੇ ਯਾਰ ਕਬੱਡੀ ਪਲੇਅਰ 90% ਆ ਜਿਹੜੇ ਉਹ ਗਰੀਬੀ ਗਰੀਬੀ ਤੋਂ ਉੱਠ ਕੇ ਉਹ ਤਕੜੇ ਹੁੰਦੇ ਆ ਬਾਅਦ ਵਿੱਚ ਉਹ ਕਿੰਨੇ ਤਕੜੇ ਹੁੰਦੇ ਆ 아이 ডোন্ট نو ਪਰ ਜਦੋਂ ਪਲੇਅਰ ਤਕੜਾ ਹੁੰਦਾ ਇੱਕ ਵਧੀਆ ਹੋ ਜੀਤਕੋਟ ਲਈ ਵਧੀਆ ਪਲੇਅਰ ਸੀਗਾ ਵਧੀਆ ਜੱਫੇ ਲਾਉਂਦਾ ਸੀਗਾ ਉਦੋਂ ਪ੍ਰੋਮੋਟਰਾਂ ਨੇ ਬਾਹ ਨਹੀਂ ਫੜੀ ਉਹਦੀ ਬੰਦੇ ਦੀ ਯਾਰ ਉਹ ਮਰ ਗਿਆ ਹੁਣ ਉਹ ਤੁਸੀਂ ਬੱਚਿਆਂ ਨੂੰ ਉਹਦੀ ਵਾਈਫ ਨੂੰ ਉਹਦਾ ਘਰ ਵੀ ਮੜਾ ਮੋਟਾ ਜੇ ਟੁੱਟਿਆ ਪੱਜਾਉਲ ਬਣਾ ਦੋਗੇ ਤੁਸੀਂ ਜਿਉਂਦੇ ਦੀ ਬਾਹ ਫੜਿਆ ਕਰੋ ਨਾ ਕਿ ਜਦੋਂ ਬੰਦਾ ਮਰ ਜਾਂਦਾ ਮਰਨ ਤੋਂ ਬਾਅਦ ਹੋ ਸਕਦਾ ਜੇ ਤੁਸੀਂ ਉਹਦੀ ਪਹਿਲਾਂ ਬਾਹ ਫੜੀ ਹੁੰਦੀ ਉਹ ਬੰਦਾ ਨਾ ਮਰਦਾ ਉਹਦੀ ਇੰਨੀ ਉਮਰ ਨਹੀਂ ਸੀ ਠੀਕ ਹਨ ਪਲੀਜ਼ ਹੱਥ ਵਨ ਕੇ ਰਿਕਵੈਸਟ ਹੈ ਵੱਡੇ ਪ੍ਰਮੋਟਰਾਂ ਨੂੰ ਅਸੀਂ ਤਾਂ ਚਲਿਆ ਆ ਚਲੋ ਅਸੀਂ ਥੋੜੀ ਜਣੀ ਕਬੱਡੀ ਖੇਢੀ ਆ ਜਿੰਨੀ ਵੀ ਖੇਢੀ ਆ ਠੀਕ ਆ ਅਸੀਂ ਬਾਹਰ ਆ ਗਏ ਠੀਕ ਹੋ ਗਿਆ ਆਪਦਾ ਰੋਟੀ ਪਾਣੀ ਜਾੜਾ ਚੱਲੀ ਜਾਂਦਾਗਾ ਪਰ ਜਿਹੜੇ ਵਿਚਾਰੇ ਇੰਡੀਆ ਦੇ ਵਿੱਚ ਤਰਲੇ ਕੱਢ ਰਿਹਾ ਨਾ ਪਲੇਅਰ ਉਹਨਾਂ ਦੀ ਨਿਊਜ਼ੀਲੈਂਡ ਵਾਲੇ ਬਹੁਤ ਵਧੀਆ ਕੰਮ ਕਰ ਰਹੇ ਆ ਜਿਹੜੇ ਵਿਚਾਰੇ ਠੀਕ ਆ 60% ਪਲੇਅਰ ਆ ਉਹਨਾਂ ਨੂੰ ਵੀ ਸੱਦਦੇ ਆ ਜਿਹੜੇ ਹੁਣਾਂ ਟੂਰਨਾਮੈਂਟ ਹੋ ਜਾ ਰਹੇ ਆ ਤੁਸੀਂ ਵੀ ਯਾਰ ਵੱਡੇ ਜਿਹੜੇ ਪ੍ਰੋਮੋਟਰ ਆ ਨਾ ਉਹਨਾਂ ਨੂੰ ਛੋਟੇ ਪਲੇਅਰਾਂ ਨੂੰ ਆਮ ਛੋਟੇ ਨਹੀਂ ਜਾਂ ਵਧੀਆ ਪਲੇਅਰਾਂ ਨੂੰ ਬਾਹ ਫੜਿਆ ਕਰੋ ਮਰਿਆਂ ਤੋਂ ਬਾਅਦ ਦੇ ਵਿੱਚ ਨਾ ਤੁਸੀਂ ਦਲਾਸੇ ਦਿਆ ਕਰੋ